ਦੇਖੋ ਜੀ, Senior Secondary School ਨੂੰ ਇਹ ਕੱਚਾ ਰਸਤਾ ਜਾਂਦਾ ਹੋਇਆ, ਬਾਰਿਸ਼ ਦੇ ਪਾਣੀ ਨਾਲ ਰਸਤਾ ਪੂਰਾ ਖਰਾਬ ਹੋ ਗਿਆ। ਇਹ ਹਰ ਵਾਰੀ ਇਸੇ ਤਰ੍ਹਾਂ ਹੀ ਹੁੰਦਾ ਹੈ ਜਦੋਂ ਵੀ ਬਾਰਿਸ਼ ਪੈ ਜਾਂਦੀ ਹੈ। ਬੱਚੇ ਦੇਖੋ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਦੇ ਹੋਏ ਸਕੂਲ ਨੂੰ ਜਾ ਰਹੇ ਨੇ ਔਰ ਕਿੰਨੀ ਵਾਰੀ ਮੰਗ ਵੀ ਕਰ ਚੁੱਕੇ ਇਸ ਰਸਤੇ ਦੀ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ। ਕਿੰਨੀ ਵਾਰੀ ਇਸ ਰਸਤੇ ਦੀ ਮੰਗ ਕੀਤੀ ਹੈ, ਕਿਸੇ ਵੀ ਨੇ ਨੇ ਵਿਸ਼ਵਾਸ ਨਹੀਂ ਦਿਵਾਇਆ ਕਿ ਰਸਤਾ ਬਣਾਇਆ ਜਾਵੇ। ਇਹ ਕੱਚਾ ਰਸਤਾ ਮੁਹਾਰ ਖੀਵਾ ਪਿੰਡ ਮਨਸਾ ਤੋਂ ਚੱਲ ਕੇ ਔਰ Senior Secondary School Muhar Sona, ਉਹ ਸਾਹਮਣੇ ਬਿਲਡਿੰਗ ਨਜ਼ਰ ਆ ਰਹੀ ਹੈ। ਇਹ ਰਸਤਾ ਉਹ Senior Secondary School ਨੂੰ ਜਾ ਰਿਹਾ ਹੈ। ਇੱਕ ਪਾਸੇ ਸਿੱਖਿਆ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਤੇ ਦੂਜੇ ਪਾਸੇ Senior Secondary School ਨੂੰ ਕੱਚਾ ਰਸਤਾ ਜਾਂਦਾ ਹੋਇਆ, ਇਸ ਬਾਰੇ ਕਿਸੇ ਨੂੰ ਇਹ ਨਜ਼ਰ ਹੀ ਨਹੀਂ ਆ ਰਿਹਾ। ਹੁਣ ਥੋੜ੍ਹਾ ਜਿਹਾ ਮੈਨੂੰ ਲੇਟ ਹੋ ਗਈ ਸੀ ਵੀਡੀਓ ਬਣਾਉਣ ਤੇ, ਬੱਚੇ ਪਹਿਲਾਂ ਨਿਕਲ ਚੁੱਕੇ ਸੀ, ਪਰ ਫਿਰ ਵੀ ਕੁਝ ਬੱਚੇ ਹਾਲੇ ਵੀ ਫਸੇ ਹੋਏ ਨੇ, ਕੁਝ ਬੱਚੇ ਹਾਲੇ ਵੀ ਫਸੇ ਹੋਏ ਨੇ। ਇੰਨੇ ਕੱਚੇ ਰਸਤੇ ਚਿੱਕੜ ਦੇ ਵਿੱਚੋਂ ਦੀ ਬੜੀ ਮੁਸ਼ਕਲ ਦੇ ਨਾਲ ਲੰਘ ਰਹੇ ਨੇ। ਇੱਕ ਤਾਂ ਸਕੂਲ ਤੋਂ ਲੇਟ ਹੋ ਗਏ ਬੱਚੇ, ਅੱਗੋਂ ਸਕੂਲੋਂ ਜਾ ਕੇ ਝਿੜਕਾਂ ਪੈਣਗੀਆਂ ਟੀਚਰਾਂ ਤੋਂ। ਇੱਕ ਆਹ ਰਸਤੇ ਦੀ ਮੁਸੀਬਤ ਜਿਹੜੀ ਹੈ, ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿ ਜਿੱਦਾਂ ਦੇ ਤੁਹਾਡੇ ਦਾਅਵੇ ਨੇ ਸਰਕਾਰ ਦੇ ਕਿ ਸਿੱਖਿਆ ਨੂੰ ਉੱਚਾ ਚੱਕਾਂਗੇ, ਸਿੱਖਿਆ ਲਈ ਹਰ ਉਹ ਕਦਮ ਚੱਕਾਂਗੇ, ਪਰ ਆਹ ਨਜ਼ਰ ਆ ਰਿਹਾ ਹੈ ਕਿ ਕਿੰਨੀ ਕੁ ਸਰਕਾਰ ਸਿੱਖਿਆ ਵੱਲ ਧਿਆਨ ਦੇ ਰਹੀ ਹੈ। Senior Secondary School Muhar Sona school ਨੂੰ ਜਾਂਦਾ ਹੋਇਆ ਰਸਤਾ ਬਾਰਿਸ਼ ਦੇ ਦਿਨਾਂ 'ਚ ਇਸ ਤਰ੍ਹਾਂ ਬੁਰੇ ਹਾਲਾਤ ਹੋ ਜਾਂਦੇ ਨੇ, ਪੈਦਲ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਹੈ। ਤੋ ਕਿਰਪਾ ਕਰਕੇ ਇਹ ਵੀਡੀਓ ਦੇ ਸੁਣ ਕੇ, ਵੇਖ ਕੇ ਗੌਰ ਕੀਤੀ ਜਾਵੇ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਰਸਤਾ ਪੱਕਾ ਜਲਦੀ ਤੋਂ ਜਲਦੀ ਬਣਾਇਆ ਜਾਵੇ, ਕਿਉਂਕਿ ਕਾਫੀ ਸਾਲਾਂ ਤੋਂ ਸਕੂਲ ਬਣੇ ਨੂੰ, ਲਗਭਗ ਦਸ ਪੰਦਰਾਂ ਸਾਲ ਹੋ ਗਏ ਸਕੂਲ ਬਣੇ ਨੂੰ, ਹਾਲੇ ਤੱਕ ਇਸ ਰਸਤੇ ਬਾਰੇ ਕਿਸੇ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ। ਨਹੀਂ ਤਾਂ ਕੀ ਸਕੂਲ ਬਣ ਸਕਦਾ ਹੈ, ਬਿਲਡਿੰਗ ਬਣ ਸਕਦੀ ਹੈ? ਸਰਕਾਰ ਕੋਲ ਪੈਸਾ ਨਹੀਂ ਹੈ ਰਸਤਾ ਬਣਾਉਣ ਵਾਸਤੇ? ਇਹ ਸਰਕਾਰ ਰਸਤਾ ਬਣਾਵੇ ਤਾਂ ਕਿੰਨੇ ਕੁ ਬਜਟ ਦੀ ਲੋੜ ਹੈ? ਕਿਵੇਂ ਬੱਚੇ ਕਿੰਨੀ ਮੁਸ਼ਕਲ ਦੇ ਨਾਲ ਬਾਰਿਸ਼ ਦੇ ਪਾਣੀ ਦੇ ਵਿੱਚੋਂ ਦੀ ਲੰਘ ਲੰਘ ਕੇ ਜਾ ਰਹੇ ਨੇ। ਬੱਚਿਆਂ ਦੇ ਭਵਿੱਖ ਬਾਰੇ ਸੋਚੋ ਤਾਂ ਇਹ ਰਸਤਾ ਪੱਕਾ ਬਣਾਇਆ ਜਾਵੇ।